ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ, ਦਿਲ ਦਹਿਲਾ ਦੇਣ ਵਾਲੀ ਖਬਰ, ਰੂਹ ਕੰਬਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੱਲ ਰਾਤ ਅਵਤਾਰ ਚੰਦ, ਜੋ ਕਿ ਕਾਲੋਂ ਦਾ ਨਿਵਾਸੀ ਸੀ, ਜਿਸ ਦੀ ਉਮਰ ਪੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਸੋਹਣਾ ਸੁਨੱਖਾ ਸਰਦਾਰ ਨੌਜਵਾਨ ਗੱਭਰੂ, ਜੋ ਕਿ ਔੜ ਵਿਖੇ ਬਿਜਲੀ ਮਹਿਕਮੇ ਵਿੱਚ ਮੁਲਾਜ਼ਮ ਸੀ। ਦੱਸਿਆ ਜਾ ਰਿਹਾ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਕਰੀਬ ਉਹ ਸਾਹਿਬ ਢਾਬੇ ਭਾਰਟਾ ਕਲਾਂ ਵਿਖੇ ਤੋਂ ਰੋਟੀ ਪੈਕ ਕਰਾ ਕੇ ਤੇ ਇੱਕ ਥਾਂ ਤੋਂ ਬਰਗਰ ਲੈ ਕੇ ਨਿਕਲਿਆ ਤਾਂ ਤੇਜ਼ ਰਫ਼ਤਾਰ ਟਿੱਪਰ ਨੇ, ਜਿਹੜੇ ਟਿੱਪਰਾਂ ਦੀਆਂ ਡਾਰਾਂ ਆਉਂਦੀਆਂ, ਕਈ ਵਾਰ ਅਸੀਂ ਵੀ ਖਬਰਾਂ ਪਾ ਚੁੱਕੇ ਹਾਂ, ਪਹਿਲਾਂ ਵੀ ਭਾਰਟਾ ਕਲਾਂ ਵਿਖੇ ਦੱਸਿਆ ਜਾਂਦਾ ਸੀ ਕਿ ਇੱਕ ਟਿੱਪਰ ਖਿੱਲਰ ਗਿਆ ਜਿਸ ਨੇ ਆਵਾਜਾਈ ਨੂੰ ਠੱਪ ਕਰ ਦਿੱਤਾ ਸੀ। ਤਾਂ ਇਹ ਜਿਹੜਾ ਟਿੱਪਰ ਹੈ ਪਿੱਛੋਂ ਤੇਜ਼ ਰਫ਼ਤਾਰ 'ਚ ਆ ਰਿਹਾ ਸੀ, ਪੀਬੀ ਬਾਰਾਂ ਕਿਊ ਸਤਾਈ ਤਰਤਾਲੀ ਇਹ ਟਿੱਪਰ ਜਿਹੜਾ ਤੇਜ਼ ਰਫ਼ਤਾਰ 'ਚ ਆ ਰਿਹਾ ਸੀ, ਜਿਸ ਨੇ ਅਵਤਾਰ ਚੰਦ ਨੂੰ ਸਣੇ ਉਸਦੇ ਮੋਟਰਸਾਈਕਲ ਦਰੜ ਕੇ ਰੱਖ ਦਿੱਤਾ ਹੈ। ਔਰ ਤਕਰੀਬਨ ਤਕਰੀਬਨ ਦੱਸਿਆ ਜਾ ਰਿਹਾ ਕਿ ਦੋ ਸੌ ਤਿੰਨ ਸੌ ਮੀਟਰ ਤੱਕ ਇਹ ਘੜੀਸਦਾ ਲੈ ਕੇ ਗਿਆ ਔਰ ਅਵਤਾਰ ਚੰਦ ਦਾ ਜਿਹੜਾ ਚਿਹਰਾ ਆ ਉਹ ਸੜਕ ਨਾਲ ਘਿਸਰਦਾ ਗਿਆ। ਅਵਤਾਰ ਚੰਦ ਦੀ ਜਿਹੜੀ ਡੈੱਡ ਬਾਡੀ ਹੈ, ਜਦ ਉਸਦੇ ਚਿਹਰੇ ਨੂੰ ਦੇਖਦੇ ਤਾਂ ਇੱਕ ਵਾਰੀ ਤਰਾਹ ਨਿਕਲ ਜਾਂਦਾ ਹੈ ਕਿ ਕਿੰਨੀ ਦਰਦਨਾਕ ਮੌਤ ਜਿਹੜੀ ਆ ਉਹ ਅਵਤਾਰ ਚੰਦ ਦੀ ਹੋਈ ਅਤੇ ਇੰਨੀ ਅਣਗਹਿਲੀ, ਇੰਨੀ ਲਾਪਰਵਾਹੀ, ਇੰਨੀ ਨਲਾਇਕੀ ਜਿਹੜੇ ਟਿੱਪਰ ਚਾਲਕਾਂ ਵੱਲੋਂ ਵਰਤੀ ਗਈ ਹੈ, ਇਸ ਖਾਸ ਕਰਕੇ ਇਸ ਟਿੱਪਰ ਚਾਲਕ ਵੱਲੋਂ ਵਰਤੀ ਗਈ ਹੈ ਕਿ ਜੇ accident ਹੋ ਗਿਆ ਤੂੰ ਭਾਈ ਗੱਡੀ ਤਾਂ ਰੋਕ ਲਾ, ਤੂੰ ਸੌ, ਦੋ ਸੌ, ਤਿੰਨ ਸੌ ਮੀਟਰ ਤੱਕ ਅਗਲੇ ਨੂੰ ਘੜੀਸਦਾ ਹੀ ਜਾਂਦਾ, ਗੱਡੀ ਹੌਲੀ ਕਰ ਲੈ, ਜਾਨ ਬਚਾਉਣ ਦੀ ਕੋਸ਼ਿਸ਼ ਕਰ। ਇਹ ਨਹੀਂ ਸਗੋਂ ਜਿਹੜੀਆਂ ਹੋਰ ਡਾਰਾਂ ਦੀਆਂ ਡਾਰਾਂ ਆਉਂਦੀਆਂ, ਕੋਈ ਵੀ ਨਹੀਂ ਰੋਕਿਆ, ਕਿਸੇ ਨੇ ਮਦਦ ਨਹੀਂ ਕੀਤੀ ਅਤੇ ਮੌਕੇ 'ਤੇ ਹੀ ਅਵਤਾਰ ਚੰਦ ਦੀ ਮੌਤ ਹੋ ਜਾਂਦੀ ਹੈ। ਅਵਤਾਰ ਚੰਦ ਦੇ ਕੇਸ ਜਿਹੜੇ ਆ ਉਹ ਵੀ ਖੁੱਲ੍ਹੇ ਨਜ਼ਰ ਆਉਂਦੇ ਆ। ਅਵਤਾਰ ਚੰਦ ਦੀ ਜਿਹੜੀ ਬੜੀ ਹੀ ਦਰਦਨਾਕ ਇਹ ਮੌਤ ਹੋਈ ਆ, ਮੌਕੇ 'ਤੇ ਉਸਦੇ ਭਰਾ ਪਹੁੰਚ ਜਾਂਦੇ ਆ ਤੇ ਰੋਂਦੇ ਬਿਲਕਦੇ ਦੇਖੇ ਨਹੀਂ ਜਾਂਦੇ, ਕਿਉਂਕਿ ਪਰਿਵਾਰ ਨੂੰ ਐਡਾ ਵੱਡਾ ਘਾਟਾ। ਜਦ ਉਸਦੇ ਭਰਾ ਨਾਲ ਮੇਰੀ ਗੱਲਬਾਤ ਹੋਈ, ਉਸਨੇ ਦੱਸਿਆ ਕਿ ਥੋੜ੍ਹਾ ਸਮਾਂ ਪਹਿਲਾਂ ਅਵਤਾਰ ਦੇ ਘਰ ਦੋ ਜੋੜੇ ਪੁੱਤਰ ਹੋਏ ਸੀ, ਉਹਨਾਂ ਦੀ ਵੀ ਮੌਤ ਹੋ ਗਈ ਸੀ, ਜਿਸ ਕਰਕੇ ਪਰਿਵਾਰ ਤਾਂ ਪਹਿਲਾਂ ਹੀ ਸਦਮੇ ਵਿੱਚ ਸੀ ਤੇ ਹੁਣ ਅਵਤਾਰ ਚੰਦ, ਜਿਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ, ਇਸ ਦਰਦਨਾਕ ਹਾਦਸੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਕਰਕੇ ਪਰਿਵਾਰ ਜਿਹੜਾ ਉਹ ਮੂਧਾ ਪੈ ਗਿਆ, ਪਰਿਵਾਰ ਦੇ ਅੰਦਰ ਸੱਥਰ ਵਿਛ ਗਿਆ। ਉਹਦੇ ਭਰਾ ਦਾ ਇਹ ਵੀ ਕਹਿਣਾ ਹੈ ਕਿ ਟਿੱਪਰ ਚਾਲਕ ਜਿਹੜਾ ਆ ਉਹ ਮੌਕੇ ਤੋਂ ਫਰਾਰ ਹੋ ਗਿਆ। ਅਸੀਂ ਚਾਹੁੰਦੇ ਕਿ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਅਵਤਾਰ ਚੰਦ, ਮ੍ਰਿਤਕ ਅਵਤਾਰ ਚੰਦ ਦੇ ਪੀੜਤ ਭਰਾ ਨੇ ਪੀਬੀ ਬੱਤੀ ਬਾਰਾਂ ਕਿਊ ਸਤਾਈ ਤਰਤਾਲੀ ਜਿਹੜਾ ਨੰਬਰ ਦੱਸਿਆ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਆ ਉਹ ਇਸ ਟਿੱਪਰ ਚਾਲਕ ਨੂੰ ਸਜ਼ਾ ਦੇਵੇਗਾ, ਸਖਤ ਤੋਂ ਸਖਤ ਸਜ਼ਾ ਦੇਵੇਗਾ, ਤਾਂ ਜੋ ਜਿਹੜੇ ਹੋਰ ਟਿੱਪਰ ਚਾਲਕ ਰਾਤ ਵੇਲੇ, ਕਈ ਦਿਨ ਵੇਲੇ ਵੀ ਅਣਗਹਿਲੀ, ਲਾਪਰਵਾਹੀ, ਨਲਾਇਕੀਆਂ ਕਰਦੇ ਆ, ਉਹ ਵੀ ਸਬਕ ਸਿੱਖਣ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ, ਦਿਲ ਦਹਿਲਾ ਦੇਣ ਵਾਲੀ ਖਬਰ, ਰੂਹ ਕੰਬਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੱਲ ਰਾਤ ਅਵਤਾਰ ਚੰਦ, ਜੋ ਕਿ ਕਾਹਲੋਂ ਦਾ ਨਿਵਾਸੀ ਸੀ, ਜਿਸ ਦੀ ਉਮਰ ਪੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਸੋਹਣਾ ਸੁਨੱਖਾ ਸਰਦਾਰ ਨੌਜਵਾਨ ਗੱਭਰੂ, ਜੋ ਕਿ ਔੜ ਵਿਖੇ ਬਿਜਲੀ ਮਹਿਕਮੇ ਵਿੱਚ ਮੁਲਾਜ਼ਮ ਸੀ। ਦੱਸਿਆ ਜਾ ਰਿਹਾ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਕਰੀਬ ਉਹ ਸਾਹਿਬ ਢਾਬੇ ਭਾਰਟਾ ਕਲਾਂ ਵਿਖੇ ਤੋਂ ਰੋਟੀ ਪੈਕ ਕਰਾ ਕੇ ਤੇ ਇੱਕ ਥਾਂ ਤੋਂ ਬਰਗਰ ਲੈ ਕੇ ਨਿਕਲਿਆ ਤਾਂ ਤੇਜ਼ ਰਫ਼ਤਾਰ ਟਿੱਪਰ ਨੇ, ਜਿਹੜੇ ਟਿੱਪਰਾਂ ਦੀਆਂ ਡਾਰਾਂ ਆਉਂਦੀਆਂ, ਕਈ ਵਾਰ ਅਸੀਂ ਵੀ ਖਬਰਾਂ ਪਾ ਚੁੱਕੇ ਹਾਂ, ਪਹਿਲਾਂ ਵੀ ਭਾਰਟਾ ਕਲਾਂ ਵਿਖੇ ਦੱਸਿਆ ਜਾਂਦਾ ਸੀ ਕਿ ਇੱਕ ਟਿੱਪਰ ਖਿੱਲਰ ਗਿਆ ਜਿਸ ਨੇ ਆਵਾਜਾਈ ਨੂੰ ਠੱਪ ਕਰ ਦਿੱਤਾ ਸੀ। ਤਾਂ ਇਹ ਜਿਹੜਾ ਟਿੱਪਰ ਹੈ ਪਿੱਛੋਂ ਤੇਜ਼ ਰਫ਼ਤਾਰ 'ਚ ਆ ਰਿਹਾ ਸੀ, ਪੀ ਬੀ ਬਾਰਾਂ ਕਿਊ ਸਤਾਈ ਤਰਤਾਲੀ ਇਹ ਟਿੱਪਰ ਜਿਹੜਾ ਤੇਜ਼ ਰਫ਼ਤਾਰ 'ਚ ਆ ਰਿਹਾ ਸੀ, ਜਿਸ ਨੇ ਅਵਤਾਰ ਚੰਦ ਨੂੰ ਸਣੇ ਉਸਦੇ ਮੋਟਰਸਾਈਕਲ ਦਰੜ ਕੇ ਰੱਖ ਦਿੱਤਾ ਔਰ ਤਕਰੀਬਨ ਤਕਰੀਬਨ ਦੱਸਿਆ ਜਾ ਰਿਹਾ ਕਿ ਦੋ ਸੌ ਤਿੰਨ ਸੌ ਮੀਟਰ ਤੱਕ ਇਹ ਘੜੀਸਦਾ ਲੈ ਕੇ ਗਿਆ ਔਰ ਅਵਤਾਰ ਚੰਦ ਦਾ ਜਿਹੜਾ ਚਿਹਰਾ ਆ ਉਹ ਸੜਕ ਨਾਲ ਘਿਸਰਦਾ ਗਿਆ। ਅਵਤਾਰ ਚੰਦ ਦੀ ਜਿਹੜੀ ਡੈੱਡ ਬਾਡੀ ਹੈ, ਜਦ ਉਸਦੇ ਚਿਹਰੇ ਨੂੰ ਦੇਖਦੇ ਤਾਂ ਇੱਕ ਵਾਰੀ ਤਰਾਹ ਨਿਕਲ ਜਾਂਦਾ ਹੈ ਕਿ ਕਿੰਨੀ ਦਰਦਨਾਕ ਮੌਤ ਜਿਹੜੀ ਆ ਉਹ ਅਵਤਾਰ ਚੰਦ ਦੀ ਹੋਈ ਅਤੇ ਇੰਨੀ ਅਣਗਹਿਲੀ, ਇੰਨੀ ਲਾਪਰਵਾਹੀ, ਇੰਨੀ ਨਲਾਇਕੀ ਜਿਹੜੇ ਟਿੱਪਰ ਚਾਲਕਾਂ ਵੱਲੋਂ ਵਰਤੀ ਗਈ ਹੈ, ਇਸ ਖਾਸ ਕਰਕੇ ਇਸ ਟਿੱਪਰ ਚਾਲਕ ਵੱਲੋਂ ਵਰਤੀ ਗਈ ਹੈ ਕਿ ਜੇ accident ਹੋ ਗਿਆ ਤੂੰ ਭਾਈ ਗੱਡੀ ਤਾਂ ਰੋਕ ਲਾ, ਤੂੰ ਸੌ, ਦੋ ਸੌ, ਤਿੰਨ ਸੌ ਮੀਟਰ ਤੱਕ ਅਗਲੇ ਨੂੰ ਘੜੀਸਦਾ ਹੀ ਜਾਂਦਾ, ਗੱਡੀ ਹੌਲੀ ਕਰ ਲੈ, ਜਾਨ ਬਚਾਉਣ ਦੀ ਕੋਸ਼ਿਸ਼ ਕਰ। ਇਹ ਨਹੀਂ ਸਗੋਂ ਜਿਹੜੀਆਂ ਹੋਰ ਡਾਰਾਂ ਦੀਆਂ ਡਾਰਾਂ ਆਉਂਦੀਆਂ, ਕੋਈ ਵੀ ਨਹੀਂ ਰੋਕਿਆ, ਕਿਸੇ ਨੇ ਮਦਦ ਨਹੀਂ ਕੀਤੀ ਅਤੇ ਮੌਕੇ 'ਤੇ ਹੀ ਅਵਤਾਰ ਚੰਦ ਦੀ ਮੌਤ ਹੋ ਜਾਂਦੀ ਹੈ। ਅਵਤਾਰ ਚੰਦ ਦੇ ਕੇਸ ਜਿਹੜੇ ਆ ਉਹ ਵੀ ਖੁੱਲ੍ਹੇ ਨਜ਼ਰ ਆਉਂਦੇ ਆ। ਅਵਤਾਰ ਚੰਦ ਦੀ ਜਿਹੜੀ ਬੜੀ ਹੀ ਦਰਦਨਾਕ ਇਹ ਮੌਤ ਹੋਈ ਆ, ਮੌਕੇ 'ਤੇ ਉਸਦੇ ਭਰਾ ਪਹੁੰਚ ਜਾਂਦੇ ਆ ਤੇ ਰੋਂਦੇ ਬਿਲਕਦੇ ਦੇਖੇ ਨਹੀਂ ਜਾਂਦੇ, ਕਿਉਂਕਿ ਪਰਿਵਾਰ ਨੂੰ ਐਡਾ ਵੱਡਾ ਘਾਟਾ। ਜਦ ਉਸਦੇ ਭਰਾ ਨਾਲ ਮੇਰੀ ਗੱਲਬਾਤ ਹੋਈ, ਉਸਨੇ ਦੱਸਿਆ ਕਿ ਥੋੜ੍ਹਾ ਸਮਾਂ ਪਹਿਲਾਂ ਅਵਤਾਰ ਦੇ ਘਰ ਦੋ ਜੋੜੇ ਪੁੱਤਰ ਹੋਏ ਸੀ, ਉਹਨਾਂ ਦੀ ਵੀ ਮੌਤ ਹੋ ਗਈ ਸੀ, ਜਿਸ ਕਰਕੇ ਪਰਿਵਾਰ ਤਾਂ ਪਹਿਲਾਂ ਹੀ ਸਦਮੇ ਵਿੱਚ ਸੀ ਤੇ ਹੁਣ ਅਵਤਾਰ ਚੰਦ, ਜਿਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ, ਇਸ ਦਰਦਨਾਕ ਹਾਦਸੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਕਰਕੇ ਪਰਿਵਾਰ ਜਿਹੜਾ ਉਹ ਮੂਧਾ ਪੈ ਗਿਆ, ਪਰਿਵਾਰ ਦੇ ਅੰਦਰ ਸੱਥਰ ਵਿਛ ਗਿਆ। ਉਹਦੇ ਭਰਾ ਦਾ ਇਹ ਵੀ ਕਹਿਣਾ ਹੈ ਕਿ ਟਿੱਪਰ ਚਾਲਕ ਜਿਹੜਾ ਆ ਉਹ ਮੌਕੇ ਤੋਂ ਫਰਾਰ ਹੋ ਗਿਆ। ਅਸੀਂ ਚਾਹੁੰਦੇ ਕਿ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਅਵਤਾਰ ਚੰਦ, ਮ੍ਰਿਤਕ ਅਵਤਾਰ ਚੰਦ ਦੇ ਪੀੜਤ ਭਰਾ ਨੇ ਪੀਬੀ ਬੱਤੀ ਬਾਰਾਂ ਕਿਊ ਸਤਾਈ ਤਰਤਾਲੀ ਜਿਹੜਾ ਨੰਬਰ ਦੱਸਿਆ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਆ ਉਹ ਇਸ ਟਿੱਪਰ ਚਾਲਕ ਨੂੰ ਸਜ਼ਾ ਦੇਵੇਗਾ, ਸਖਤ ਤੋਂ ਸਖਤ ਸਜ਼ਾ ਦੇਵੇਗਾ, ਤਾਂ ਜੋ ਜਿਹੜੇ ਹੋਰ ਟਿੱਪਰ ਚਾਲਕ ਰਾਤ ਵੇਲੇ, ਕਈ ਦਿਨ ਵੇਲੇ ਵੀ ਅਣਗਹਿਲੀ, ਲਾਪਰਵਾਹੀ, ਨਲਾਇਕੀਆਂ ਕਰਦੇ ਆ, ਉਹ ਵੀ ਸਬਕ ਸਿੱਖਣ।